ਸੌਦਾ ਐਵੇਂ।
ਫੜ ਯਾਰ, ਉਹ ਫੜ ਬੇਇੱਜ਼ਤੀ ਹਟ ਜਾਣ ਗਈ।
ਲੈ ਵੀ ਦੋਸਤੋ, ਆ ਬੱਕਰੀ ਦਾ ਸੌਦਾ ਹੋਣ ਲੱਗਾ ਸੇਢੇ ਵਾਲਾ ਬੱਕਰਾ
ਉਹ ਠੀਕ ਆ, ਦੇ ਪੈਸੇ ਫੜਾ ਪੈਸੇ
ਗੁਰਪ੍ਰੀਤ,
ਮੰਡੀ ਤੇ,
ਉਹ ਦੇ, ਠੀਕ ਆ ਯਾਰ, ਉਹ ਦੇ ਯਾਰ, ਮੋੜੀ ਨਾ ਦੇ, ਫੜਾ ਪੈਸੇ
ਮੰਨਿਆ ਕਿ ਠੀਕ ਹੈ, ਬੱਕਰੀ ਵਧੀਆ ਵਿਕੀ ਜਾਂਦੀ ਹੈ, ਮੰਨਿਆ ਕਰੇ ਆਖੇ ਲੱਗ ਮੰਨ ਜੂਗਾ, ਜਾਇਜ਼ ਮੰਨ
ਤੇ ਗੋਪੀ ਦੀ ਬੱਕਰੀ ਆ ਬਰਗਾੜੀ ਵਾਲੇ ਦੋਸਤੋ।
ਉਹ ਦੇ ਪੰਜ ਸੌ ਮੰਨੋ ਵੀ ਪਾਇਆ ਤੈਨੂੰ।
ਉਹ ਵੀ ਐਵੇਂ ਕਹਿੰਦਾ, ਆਪਾਂ ਤਾਂ ਬੋਲੇ ਹੀ ਨਹੀਂ।
ਬਾਈ ਉਹ ਬੱਕਾ ਬੋਲਿਆ ਨਹੀਂ ਬੰਦਾ ਉਹ ਬੋਲਦਾ
ਆਪਾਂ ਬੋਲਿਆ ਨਹੀਂ, ਬਸ ਪੰਜ ਸੌ ਮੰਨੋ ਨਹੀਂ ਪਾਇਆ,
ਪਿੱਛੇ ਜਾ ਓਏ,
ਬਸ ਠੀਕ ਹੈ, ਜਾਇਜ਼ ਹੈ ਬਸ।
ਉਹਨੇ ਬੋਲਿਆ ਤੇਰਾ। ਦੇ ਪੈਸੇ ਫੜਾ ਪੈਸੇ ਯਾਰ, ਦੇ ਪੈਸੇ ਲੈ ਉਹ ਫੜਾ ਪੈਸੇ, ਫੜਾ ਫੜਾ ਪੈਸੇ, ਪੈਸੇ ਫੜਾ ਤੂੰ, ਪੈਸੇ ਦੀ ਕੋਈ ਉਰੇ
ਫੜਾ ਫੜਾ ਫੜਾ। ਆਈ ਫੜਾ ਦੇ, ਘੱਟ ਦੇ ਬਾਅਦ ਦੇ ਦੇ ਬਕਰ
ਫੜਾ ਦੇ ਸਾਰੇ, ਵੇਖੀ ਜਾਊ।
ਐ ਲੈ ਲੈ।
ਆਈ ਫੜਾ ਦੇ ਸਾਰੇ ਆ, ਜੇ ਵੱਧ ਗਏ ਤਾਂ ਉਹਦੇ ਕਰਮਾਂ ਦੇ, ਘੱਟ ਗਏ ਉਹਦੇ ਤਾਂ ਵੀ ਉਹਦੇ ਕਰਮਾਂ ਦੇ।
ਘਟਣ ਬਾਅਦ ਨਾ
ਮੈਂ ਬੱਕਰੀ ਖੋਲ ਲੈ, ਘੱਟੇ ਵਧੇ ਵੇ ਓਏ।
ਤਾਂ ਦੋਸਤੋ ਵੀ ਜਿਹੜੇ ਦੋਸਤ ਆਪਣੇ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹਜੇ ਤਾਂ ਕੰਮ
ਪਤਾ ਨਹੀਂ ਕਿੰਨੇ ਦੀ ਹੋਣੀ।
ਸਾਡਾ ਪਤਾ ਲੱਗੂਗਾ, ਸਾਡਾ ਲੱਗੂਗਾ ਪਤਾ ਕਿੰਨੇ ਦੀ ਹੁੰਦੀ ਹੈ।
ਹਜੇ ਤਾਂ ਚੱਲ, ਹਜੇ ਤਾਂ ਲੱਗੂਗਾ ਪਤਾ, ਹਜੇ ਤਾਂ ਕੰਮ ਚੱਲੀ ਜਾਂਦਾ। ਉਹਨਾਂ ਦਾ ਸਾਢੇ ਚੌਦਾਂ ਲਾਇਆ, ਅਠਾਰਾਂ ਮੰਗਿਆ।
ਮੈਂ ਤਾਂ ਬੁੱਢਾ ਆਉਂਦਾ, ਮੈਂ ਯਾਰ ਘੱਟ
ਹੁਣ ਗਾਂਹ ਵੇਖੋ ਕਿੱਥੇ ਜਾ ਕੇ ਖੜਦੀ ਆ।
ਹੋਇਆ ਵਾ, ਹੋ ਗਿਆ ਹੋਇਆ ਵਾ।
ਹੋ ਗਿਆ, ਹੋ ਗਿਆ ਸੌਦਾ, ਤੂੰ ਰੱਖ ਲੈ ਯਾਰ।
ਇਹਨਾਂ ਮੋੜ ਫੜਾ, ਹਾਂ ਇਹਨਾਂ ਮੋੜ ਫੜਾ ਤੂੰ।
ਉਰੇ ਆ ਯਾਰ, ਛੱਡਣਾ ਇੱਧਰ ਤੂੰ ਆਇਆ।
ਉਹ ਠੀਕ ਆ, ਹੋਇਆ ਵਾ।
ਓ ਗੋਪੀ, ਕੀ ਕਹੀਦਾ ਤੈਨੂੰ ਹੋਰ?
ਹਰ ਪੈਸੇ ਯਾਰ ਹੋਰ ਹੋਰ ਹੋਇਆ ਵਾ, ਉਹਦਾ ਦੇ ਯਾਰ ਪੈਣਾ ਮੋੜ
ਉਹ ਕੀ ਆਖਿਆ? ਸਾਢੇ ਚੌਦਾਂ। ਉਹ ਤਾਏ ਨੂੰ ਤਾਂ ਪੁੱਛ ਲੈ।
ਦੇ ਦੇ ਉਹਦਾ।
ਓਏ ਉਹ ਗੁਰਪ੍ਰੀਤ, ਵਧੀਆ ਤੇਰੀ ਬੱਕਰੀ ਵਿਕੀ ਜਾਂਦੀ, ਮੰਨ ਲੈ, ਆਖੇ ਲੱਗੀ ਦਾ ਹੁੰਦਾ ਹੈ।
ਉਹ ਠੀਕ ਆ, ਦੇ ਦੇ
ਉਹ ਉਹ ਰੱਖ ਲੈ ਯਾਰ, ਤੈਨੂੰ ਪੈਸੇ ਵਾਧੂ।
ਐਵੇਂ ਤੇ ਘਾਟਾ ਨਹੀਂ ਮੰਗਣਾ ਠੀਕ ਹੈ, ਠੀਕ ਹੈ।
ਬਾਜਵਾ, ਉਹ ਇੱਕ ਪੰਜ ਸੌ ਪਵਾ ਦੇ,
ਆ ਬਾਈ ਗਿਣਾ ਪੈਸੇ ਯਾਰ।
ਮੈਂ ਕਹਣਾ ਠੀਕ ਆ, ਮੈਨੂੰ ਮਾਰੀ ਆ ਯਾਰ ਤੂੰ।
ਪਵਾ ਦੇ, ਕੁਛ ਨਹੀਂ ਹੁੰਦਾ, ਹੋ ਜਾਣਾ
ਕਹਿੰਦੇ ਆ ਕਿ ਨਹੀਂ ਕਹਿੰਦੇ?
ਮੰਨ ਲੈ, ਆਖੇ ਲੱਗ।
ਇੱਕ ਬਾਜਵਾ, ਇੱਕ ਨਹੀਂ ਹੋ ਜਾਣਾ।
ਨਹੀਂ ਕਹਿੰਦੇ, ਛੱਡ ਪਰੇ।
ਕਿੰਨੇ ਦੀ ਦੇਣੀ ਹੈ ਦੱਸ ਬਬਲੂ, ਉਰੇ ਆ ਯਾਰ।
ਅਠਾਰਾਂ ਦੀ ਫੜਾ ਦਾਂਗੇ ਯਾਰ।
ਆ ਜਾ ਬਬਲੂ, ਹੋ ਤੁਹਾਡਾ ਸੌਦਾ ਜਮਾ ਨੇੜੇ ਲੱਗਾ ਯਾਰ, ਐਵੇਂ ਕਿਉਂ ਅੱਗੇ ਵਾਲੀ ਗੱਲ ਹੋ ਜਾਣੀ ਤੁਹਾਡੇ ਨਾਲ।
ਪੰਜ ਪੰਦਰਾਂ ਆਂਦਾ, ਬਸ ਪੰਦਰਾਂ ਖਾਓ।
ਸੌਦਾ ਜਮਾ ਨੇੜੇ ਲੱਗਾ ਪਿਆ ਤੁਹਾਡਾ ਹੁਣ ਵੀ।
ਤੇ ਹੋਇਆ ਹੀ ਪਿਆ।
ਉਹ ਨਮੇੜ ਕੰਮ ਯਾਰ ਤੂੰ।
ਨੇੜੇ ਲੱਗਿਆ ਸਾਢੇ ਚੌਦਾਂ, ਚੱਲ ਪੰਜ ਸੌ ਨੇ ਪਾਦਾ ਚੌਦਾਂ, ਸਾਢੇ
ਹਾਂ,
ਸਤਾਰਾਂ ਕਹਿਦਾ।
ਚੌਦਾਂ।
ਸਾਢੇ ਚੌਦਾਂ ਪਾਤਾ।
ਉਹ ਚੌਦਾਂ ਦਾ ਦਵਾਤਾ ਪੰਜ ਸੌ।
ਉਹ ਸਤਾਰਾਂ ਤੇ ਖੜਾ ਇੰਨਾ।
ਕੌਣ ਲੈਂਦਾ? ਉਹ ਤਾਂ ਤੇਰਾਂ ਸਾਢੇ ਤੇਰਾਂ ਕਹਿੰਦਾ ਸੀ, ਕਿੰਨੇ ਕਹਿੰਦਾ ਕਿ ਨਹੀਂ ਕਿੰਨੇ ਕਹਿੰਦਾ ਉਹ ਤਾਂ ਤੂੰ ਹੀ ਚੱਲ ਹਜ਼ਾਰ ਪੰਜ ਸੌ ਪਾਤਾ, ਚੱਲ ਦੇਖੀ ਜਾਓ ਭਾਈ।
ਬਬਲੂ ਲੈਂਦਾ।
ਉਹ ਠੀਕ ਹੈ ਹੁਣ।
ਉਹ ਲਿਆ ਗਣਾ ਉਹਨੂੰ, ਬਾਜ ਤਾਂ ਮਾਰੋ।
ਬਾ ਹਾਂ ਕਰੇ, ਬਸ ਆਵਾਜ਼ ਹੀ ਉਹਨੂੰ।
ਓ ਯਾਰ ਗਣ
ਲੈ ਵੀ ਦੋਸਤੋ, ਜਿਹੜਾ ਸੌਦਾ ਚੱਲ ਰਿਹਾ ਸੀ, ਸਾਢੇ ਚੌਦਾਂ ਹਜ਼ਾਰ ਰੁਪਇਆ ਲੱਗ ਗਏ ਪਹਿਲਾਂ ਬੱਕਰੀ ਦਾ, ਤੇ ਉਹ ਬਾਈ ਕਹਿੰਦਾ ਵੀ ਆਪਾਂ ਨੂੰ ਮਹਿੰਗੀ, ਆਪਾਂ ਨਹੀਂ ਲੈਣੀ। ਸਾਢੇ ਚੌਦਾਂ ਦੀ ਤੇ ਆ ਬਾਈ ਮਲਕੀਤ ਨੇ ਪੰਦਰਾਂ ਹਜ਼ਾਰ ਚ ਪੂਰੇ ਪੰਜ ਸੌ ਹੋਰ ਪਾ ਕੇ ਤੇ ਪੰਦਰਾਂ ਹਜ਼ਾਰ ਚ ਬੱਕਰੀ ਦਾ ਸੌਦਾ ਕਰ ਲਿਆ ਦੋਸਤੋ। ਪਹਿਲਾਂ ਤਾਂ ਲੱਗੇ ਸਾਢੇ ਚੌਦਾਂ ਛੱਡ ਗਏ ਸੀ, ਤੇ ਬਾਈ ਮਲਕੀਤ ਨੇ ਪੰਜ ਸੌ ਰੁਪਇਆ ਹੋਰ ਦੇ ਕੇ ਤੇ ਪੰਦਰਾਂ ਸੌ ਰੁਪਇਆ, ਪੰਦਰਾਂ ਹਜ਼ਾਰ ਚ ਦੋਸਤੋ, ਸੌਰੀ, ਸੌਦਾ ਆ ਗਿਆ ਪੂਰੇ ਪੰਦਰਾਂ ਹਜ਼ਾਰ ਚ। ਸਾਢੇ ਚੌਦਾਂ ਦਾ ਪਹਿਲਾਂ ਲੱਗਾ ਸੀਗਾ, ਉਹ ਸੌਦਾ ਬਾਈ ਛੱਡ ਗਏ ਸੀ। ਆਹ ਸੀ ਦੋਸਤੋ ਬੱਕਰੀ। ਚਲੋ ਦਿਓ ਵੀ ਪੈਸੇ ਕਿ ਗੂਗਲ ਪੇ ਕਰਨੇ ਆ? ਠੀਕ ਹੈ।
ਆਵਾਜ਼ ਕਵਰ ਕਰ ਲਿਆ ਕਰਨ ਮੈਨੂੰ ਤੇਰੀ।
ਲੈ ਦੋਸਤੋ, ਆਹ ਸੀ ਬੱਕਰੀ। ਸ਼ੁਕਰੀਆ, ਮਿਹਰਬਾਨੀ, ਧੰਨਵਾਦ ਜੀ। ਲੈ ਦੋਸਤੋ, ਆਹ ਬੱਕਰੀ ਦਾ ਸੌਦਾ ਹੋਣ ਲੱਗਾ
ਉਹ ਜਾਨ ਲਿਖਾਈ ਖਾਤਰ ਭੱਜਣ ਦੇ ਆਪਾਂ।
ਸੌ ਦਾ ਦਿਨ ਦੇਣੇ ਪਿਆ ਸੋਨਾ ਕੋਈ
ਤੇ ਦਿਖਾਉਣੇ ਆ ਤੁਹਾਨੂੰ।
ਬੱਚਾ ਦੇ ਚੱਲ ਕੋਈ ਨਹੀਂ।
ਕਿਹਦੀ ਆ ਬੱਕਰੀ? ਤੁਹਾਡੀ ਆ ਜੀ? ਕੀ ਮੰਗਿਆ?
ਇੱਥੇ ਆਈ ਆਈ ਦੀ
ਆਪਣੀ ਬਈ ਐ ਨੋਟ ਨਹੀਂ ਇੱਥੇ ਜਲਦੀ ਚੱਲ ਤੇ ਹੋਰ
ਹੋ ਗਿਆ ਇੱਕ ਸੌਦਾ ਕਿ ਚੱਲੀ ਜਾਂਦਾ ਜੇ?
ਸੌਦਾ ਕਰਦੇ
ਲਿਆ ਕੇ ਕੱਢ ਫਿਰ।
ਕਰਦੇ ਆ ਜੀ ਸੌਦਾ, ਕਰੋ ਫਿਰ।
ਉਹ ਨਹੀਂ ਬੋਦੋ ਫੇਰ ਕਰੋੜਾ ਨਿਬੇੜੀ ਜੋ ਕੰਮ ਯਾਰ ਕੀ ਹੁੰਦਾ।
ਰੂਪੇ, ਨਿਬੇੜੋ ਨਿਬੇੜੋ ਕੰਮ।
ਪੈਂਦੀ ਇਹਨਾਂ ਨੂੰ
ਕੋਈ ਮਾੜੀ ਨਹੀਂ ਫਿਰ, ਕੋਈ ਮਾੜੀ ਨਹੀਂ ਗੀ।
ਲਿਖਾਈ ਪਾ ਦੇ, ਲਿਖਾਈ ਪਾ ਦੇ।
ਮੈਂ ਦਸ ਹਜ਼ਾਰ ਦੀ ਟੋਂਗਲੀ ਲੈ ਗਣੀ ਕੱਲ ਨੂੰ ਇਹ।
ਵੀਹ ਹਜ਼ਾਰ ਦੀ ਵਿਕ ਹਾਂ ਤਾਂ ਲੈ ਜੂ, ਤੂੰ ਲੈ ਜੂ ਗੱਲਾਂ ਕਰਦਾ।
ਨਹੀਂ, ਇੰਨੀ ਤਾਂ ਨਹੀਂ ਵਿਕਦੀ, ਐਵੇਂ ਕਹਿ ਦਈਏ ਵੀ ਕੋਈ ਚਾਰ ਪੰਜ ਸੌ ਉਧਰ ਉਧਰ ਹੀ ਹੋ ਜਾਂਦਾ ਹੁੰਦਾ, ਦੇ ਜੂ ਜਾਂ ਲੈ ਜੂ।
ਮੈਂ ਪਾਸ
ਯੂਪੇ ਦਾ ਬਾਈ ਨੂੰ ਕਿੰਨੇ ਦਵਾਦੀ ਕਰਾਂ?
ਹਾਂ, ਕਿੱਥੇ ਕੀ ਘੜਿਆ ਹੁਣ ਸੌਦਾ ਹੁਣ?
ਪੁੱਛ ਲਾ ਪਹਿਲਾਂ ਪੈਸਾ
ਲਿਖਾਈ ਪਾ ਦੀ ਇਹਨੂੰ ਬਸ। ਉਹ ਕੋਈ ਨਾ ਸੋਹਣਾ ਕੀ ਹੁੰਦਾ।
ਉਹ ਕੁਛ ਨਹੀਂ ਹੁੰਦਾ, ਕਰ ਪੈਂਹਠ ਸੌ ਲਿਖਾਈ ਇਹਨਾਂ ਦੀ ਆ,
ਨਹੀਂ ਨਹੀਂ, ਬਾਹਠ ਸੌ
ਬਾਹਰ ਤੋਂ ਲਿਖਾਈ ਇਹਨਾਂ ਦੀ, ਠੀਕ ਆ।
ਬਾਹਠ ਸੌ ਦੇ ਪੈ ਗਈ, ਜਾਣੀ ਕਿ ਲਿਖਾਈ ਸਣੇ ਇਹਨਾਂ ਨੂੰ ਕੀ ਦੇਣਾ।
ਅੱਛਾ, ਛੇ ਸੌ ਦਾ, ਛੇ ਹਜ਼ਾਰ ਦਾ ਸੌਦਾ ਹੋਇਆ।
ਕੀ ਦੇਣਾ?
ਲਿਖਾਈ ਜਿਹੜੀ ਬਾਈ ਖਰੀਦਣ ਵਾਲੇ ਨੇ ਕਰਾਉਣੀ ਆ।
ਧਾਰ ਲੱਗਦਾ ਮੱਲੂ ਮੁੱਲ ਤੇ ਯਾਰ।
ਚੱਲ ਹੁਣ ਤਾਂ ਆ ਗਏ
ਉਹ ਨਹੀਂ,
ਤੇ ਛੇ ਹਜ਼ਾਰ ਰੁਪਇਆ ਦੋਸਤੋ ਸੌਦਾ ਹੋਇਆ।
ਉਹ ਯਾਰ ਇੱਧਰ ਵੇਖ,
ਹੁਣ ਆ ਗਏ ਤੇ
ਪਤਾ ਰੁਪਈਏ ਕੱਲ ਅਸੀਂ ਕਿੰਨੇ ਲਾਏ ਸੀ, ਮ- ਗਏ ਨਹੀਂ
ਆਹ ਬੱਕਰੀ ਸੀਗੀ
ਆ ਉਹ
ਗਏ
ਤੇ ਛੇ ਹਜ਼ਾਰ ਰੁਪਏ ਦਾ ਸੌਦਾ ਹੋ ਗਿਆ, ਦੇਖ ਸਕਦੇ ਹੋ ਤੁਸੀਂ।
ਨਹੀਂ ਪੈਸੇ ਦਿੱਤੇ, ਪੈਸੇ ਦਾ ਮਾਰਾ ਹੀ ਲੈਣੇ ਇਹਨਾਂ
ਆਹ ਬੱਕਰੀ ਸੀ ਦੋਸਤੋ।
ਪੈਸੇ ਲੈਣੇ ਤੇ ਤਈਆਂ ਹੀ
ਪੈਸੇ ਤਾਂ ਉਹ ਤੋਂ ਲੈ ਲਿਆ ਫਿਰਦਾ ਇੱਥੇ ਯਾਰ, ਕਿੱਧਰ ਗਿਆ ਉਹ?
ਕਿਹੜਾ ਉਹ ਸਰਦਾਰ ਇਕੱਠਾ ਕਰੂ।
ਛੇ ਦੀ ਦਵਾਤੀ ਲਿਖਾਈ ਉਹਨੇ।
ਬੱਕਰੇ ਲੈ ਜਾ ਯਾਰ।
ਬਬਲੂ ਕੀ ਮਾੜੀ ਆ ਤੇਰੀ ਆ, ਲਿਖਾਈ ਇਹਨਾਂ ਦੀ।
ਬੱਕਰੇ ਕਰ ਲੈ ਫਿਰ ਵਿੱਚ, ਚੱਲ ਆ ਜਾ, ਬੱਕਰੇ ਲੈ ਲੈ
ਬੱਕਰੇ ਲੈ ਜਾ ਤੂੰ।
ਜਾ ਬੱਕਰੇ ਲੈ।
ਵਿੱਚ ਤਾਂ ਦਵਾ ਦੇਣਾ। ਆ ਲੈ ਖੜੇ ਦੇਖ ਤਾਂ ਲੈ ਜਾ, ਵਿਖਾ ਯਾਰ ਬੱਕਰੇ।
ਜਾ ਬੱਕਰੇ
ਆ ਬੱਕਰੇ ਬੱਕਰੇ ਹੋ ਗਏ।
ਜਾ ਬੱਕਰੇ ਕਰ ਲੈ ਵਿੱਚ, ਫਿਰ ਕੀ ਹੈ?
ਲੈ ਵੀ ਹੁਣ ਵਿੱਚ ਸੌਦਾ ਤਾਂ ਹੋ ਗਿਆ ਛੇ ਹਜ਼ਾਰ ਦਾ, ਹੁਣ ਪੈਸਿਆਂ ਦਾ ਚੱਕਰ ਪੈ ਗਿਆ ਤੇ ਹੁਣ ਕਹਿੰਦੇ ਬੱਕ- ਬੱਕਰਿਆਂ ਨਾਲ ਵਟਾ ਸੱਟਾ ਹੀ ਕਰ ਲੈਂਦੇ ਆ।
ਮੈਂ ਤਾਂ
ਨਿੱਕੇ ਨਿੱਕੇ ਦੋ ਲਾ ਲਾ ਜਿਹੜੇ ਤੈਨੂੰ ਚੰਗੇ ਲੱਗਦੇ।
ਹਾਂ,
ਵੇਖੀ, ਆਹ ਬੱਕਰੇ ਸੀਗੇ,
ਆ ਬੱਕਰੇ ਸੀ
ਚੱਲ ਇੱਕ ਆ ਕੱਢ ਤੇ ਇੱਕ ਆ ਕੱਢ ਲੈ।
ਕੱਢੋ ਵੀ ਹੁਣ ਬੱਕਰੇ ਦੇ ਨਾ ਵਟਾ ਸੱਟਾ ਕਰਨ ਲੱਗੇ ਆ ਹੁਣ।
ਉਹ ਕੱਢ ਲੈ। ਹੁਣ ਮੂੰਹੋਂ ਭੱਜੀ ਨਾ ਆਖਿਆ ਤੂੰ। ਤਿੰਨ ਨਹੀਂ, ਦੋ ਦੋ ਕਹਤਾ ਉਹਨੇ, ਦੋ ਕੱਢ ਲੈ।
ਵੀਹ ਲਾ ਲਾ ਫਿਰ, ਸਾਰੀ ਲਾ ਲਾ, ਵੀਹ ਵੀ ਰੱਖ ਲੈ ਗੱਡੀ ਵਾਲੇ ਨੂੰ ਲਾ।
ਛੇ ਹਜ਼ਾਰ ਚ ਕੱਢਣੇ ਯਾਰ, ਤੂੰ ਦੋ ਕੱਢ ਲੈ। ਓਏ
ਹਾਂ, ਛੋਟੇ ਕਿਉਂ ਆ?
ਜਾ ਯਾਰ,
ਹੋਰ ਆ ਯਾਰ,
ਕਿਵੇਂ ਆ ਬੱਕਰਾ ਕਿੰਨੇ ਦਾ
ਉਹ ਉਹਦਾ ਠੀਕ
ਐ ਕਰ, ਛੇ ਹਜ਼ਾਰ ਅਸੀਂ ਦਿੰਨੇ ਆ, ਲਿਆ
ਵੇਚੇਗਾ?
ਇਹ ਯਾਰ ਮੈਂ ਕੱਲਾ ਆਪਣੇ ਦਾ ਉਹਦੇ ਬਰਾਬਰ,
ਦੋ ਆਖਿਆ ਉਹਨੇ ਫੜਨ ਨੂੰ।
ਉਹ ਮੈਂ ਤਾਂ ਉਹਦੇ ਬਰਾਬਰ ਕੱਲਾ ਆਪਣੇ ਦਿੰਦਾ ਪਤੰਦਰਾ ਸਾਰਾ।
ਤੇ ਫੇਰ ਲੈ ਹੁਣ ਗੱਲ ਆ ਗਈ ਨਾ ਉੱਥੇ ਹੀ।
ਕਿਉਂ ਐ ਭੱਜਦਾ ਇਹ?
ਕਿਉਂ ਐ ਵੀ ਭੱਜੀ ਹੈ ਨਾ ਤੂੰ?
ਇਹ ਬੱਕਰਾ ਕਿਵੇਂ ਦੇ ਦਾਂਗੇ?
ਤੂੰ ਦੇ ਦੋ ਨਿੱਕੇ ਕਿਉਂ
ਦੇਊਗਾ, ਕੋਈ ਨਹੀਂ ਦੇਊਗਾ।
ਤੂੰ ਤੂੰ ਭੱਜ ਗਿਆ ਤੂੰ ਯਾਰ।
ਨਿੱਕੇ ਨਹੀਂ, ਦੋ ਆਖਿਆ ਕੱਢੋ, ਦੋ ਕੱਢ ਲੈ।
ਹਾਂ,
ਮੈਂ
ਨਹੀਂ, ਦੋ
ਬੱਕਰਾ ਦੋ
ਕਹਿੰਦਾ ਦੋ ਪੈਸੇ ਪੈਸੇ
ਆਖਿਆ, ਦੋ ਨਹੀਂ
ਮੈਂ ਤਾਂ ਨਾ
ਮੈਂ ਐਂ ਚੱਲ ਦੋ ਨਿੱਕੇ ਕੱਟ ਕੇ ਨਿੱਕੇ ਨਾ ਹੀ ਨਹੀਂ ਲਿਆ ਤੂੰ।
ਉਹ ਰੂਪੇ, ਹੁਣ ਕੀ ਚੱਕਰ ਪੈ ਗਿਆ?
ਦੋ ਨਾਗ ਕਹਿੰਦੇ, ਕੋਈ ਮਰਜ਼ੀ ਕੱਢ
ਤੂੰ ਕਹਿੰਦਾ ਦੋ
ਨਹੀਂ, ਪੈਸੇ
ਲਓ ਬੱਕਰੇ
ਨਾ ਕੋਈ ਮਰਜ਼ੀ
ਨਾਲੇ ਕਹਿੰਦੇ ਛੇ ਹਜ਼ਾਰ ਦੀ ਹੋਈ ਸੀ
ਛੇ ਹਜ਼ਾਰ ਚ ਦੋ ਨਾਗ ਕੱਢਣੇ ਆ।
ਕੋਈ
ਫੜ ਕੇ ਦੇਵਾਂਗੇ
ਤੇ ਪੈਸੇ ਹੈ ਹੀ ਨਹੀਂ ਨਗਦ।
ਦੋ ਨਗ ਮੈਂ ਫੜ ਕੇ ਦਾ ਤੁਸੀਂ
ਪੈਸੇ ਇਹ ਕਹਿੰਦੇ ਫੇਰ ਦਵਾਂਗੇ, ਉਹ ਕਹਿੰਦੇ ਲੈਣੇ ਆ ਵੀ, ਇਹ ਕਹਿੰਦੇ ਦੋ
ਲੈ ਲਾ।
ਅੱਛਾ ਅੱਛਾ, ਜਾਣੀ ਕਿ ਉਹ ਕਹਿੰਦਾ ਵੀ ਪੈਸੇ ਅਸੀਂ ਹੁਣੇ ਨਗਦ ਲੈਣੇ ਆ ਤੇ ਬਾਈ ਕਹਿੰਦੇ ਵੀ ਉਧਾਰ ਕਰਨਾ।
ਨਾਗ ਦੇ ਦਿਓ।
ਉਹ ਦੇ ਦੇਣੇ ਪੈਸੇ ਵੀ ਦੇ ਦੇਣੇ, ਕੋਈ ਚੱਕਰ ਨਹੀਂ।
ਠੀਕ ਹੈ, ਇਹ ਚੱਕਰ ਸੀਗਾ।
ਹੋਰ ਜਾ।
ਉਹਦਾ ਉਹ ਆਪਦਾ ਨਾ ਪੈਸਿਆਂ ਦੇ ਤੇ ਗੱਲ ਨਹੀਂ ਕੋਈ ਨਾਲੇ ਬਣ ਗਏ।
ਹਾਂ ਹਾਂ, ਉਹ ਨਹੀਂ ਨਹੀਂ ਉਹ
ਆਹ ਸਹੀ ਆ।
ਲੈ ਦੋਸਤੋ, ਆਹ ਬੱਕਰੀ ਆ, ਇਹਦਾ ਸੌਦਾ ਹੋ ਹੀ ਗਿਆ ਛੇ ਹਜ਼ਾਰ ਰੁਪਈਏ ਚ ਤੇ ਲਿਖਾਈ ਜਿਹੜੀ ਖਰੀਦਣ ਵਾਲਿਆਂ ਨੇ ਕਰਾਉਣੀ ਆ। ਤਾਂ ਦੋਸਤੋ, ਜਿਹੜਾ ਬੱਕਰੀ ਦਾ ਸੌਦਾ ਆਇਆ ਸੀਗਾ ਤੇ ਪੈਸੇ ਦੇ ਅਗਲੀ ਮੰਡੀ ਦੇ ਦਿੱਤੇ ਜਾਣੇ ਆ, ਹਫ਼ਤੇ ਦਾ ਉਧਾਰ ਹੋ ਗਿਆ ਤੇ ਛੇ ਹਜ਼ਾਰ ਰੁਪਏ ਸੌਦਾ ਆ ਬੱਕਰੀ ਦਾ।
ਇਹ ਬੱਕਰੀ
ਆਹ ਬਾਈ ਨੇ ਕਾਲੀ ਪੱਗ ਵਾਲੇ ਨੇ ਵੇਚੀ ਸੀਗੀ
ਭਰਾਵਾ ਨੇ ਆਪ ਆਖਿਆ ਉਹਦੇ ਮੂੰਹ
ਤੇ ਪੈਸੇ ਆ ਜਿਹੜੇ ਅਗਲੀ ਮੰਡੀ ਦੇਣੇ ਆ ਤੇ ਸੌਦਾ ਜਿਹੜਾ ਸਿਰੇ ਚੜ ਗਿਆ।
ਛੋਟੇ ਤਿੰਨ ਕੱਢ।
ਪਹਿਲਾਂ ਬੱਕਰਿਆਂ ਨਾਲ ਕਰਦੇ, ਪਰ ਬੱਕਰਿਆਂ ਦੀ ਨਹੀਂ ਗੱਲ ਬਣੀ, ਮੁੜ ਕੇ ਹੁਣ ਪੈਸਿਆਂ ਦੇ ਹਫ਼ਤੇ ਦਾ ਆਧਾਰ ਹੋ ਗਿਆ। ਅੱਜ ਤਾਂ ਸੌਦਾ ਵਿੱਚੇ ਚੱਲਣਾ ਜੇ ਕੰਮ।
ਕੋਈ ਨਹੀਂ, ਲੈ ਲਾਂਗੇ।
ਸਾਰੇ ਹੀ ਗਾਹਕ ਹੀ ਆ।
ਆਈ ਤੇ ਕੀ ਮਿਲਦਾ ਯਾਰ ਹੁਣ ਨਵੀਂ ਆ ਬਾਠਾ।
ਬੋਲੋ, ਅੱਠ ਲੱਗਿਆ ਦਾ ਯਾਰ।
ਅੱਠ ਹਜ਼ਾਰ ਬੋਲੋ ਵੀ ਅੱਗੇ।
ਜੋੜੀ ਦਾ ਅੱਠ। ਇਹਦਾ ਬੱਚੀ ਲੈਣੀ ਕੱਲੀ।
ਇਹਦਾ ਬੱਚੇ ਕੋਈ ਗੱਲ ਨਹੀਂ, ਬੱਚੀ ਦਾ
ਬੱਚੀ ਦਾ ਅਗਲਾ ਦਊਗਾ ਜੇ ਜੋੜੀ ਲਊਗਾ ਜਿਹੜਾ।
ਫੇਰ ਤਾਂ ਅਗਲੇ ਨਾਲ ਸੌਦਾ ਹੋਊ।
ਹਾਂ, ਫੇਰ ਤਾਂ ਅਗਲੇ ਨਾਲ ਸੌਦਾ
ਹੋਇਆ।
ਹਾਂ, ਕੋਈ ਨਹੀਂ, ਬੋਲੀ ਲਵਾ ਲਓ।
ਹਾਂ, ਮੈਂ ਤਾਂ ਪੰਦਰਾਂ ਹਜ਼ਾਰ ਰੁਪਇਆ ਮੰਗਿਆ ਬਾਈ ਤੁਹਾਨੂੰ, ਕੋਈ ਨਹੀਂ।
ਉਹ ਉੱਥੇ ਵਿੱਚ ਹੋ ਜਾ।
ਹਰ ਜਾ ਬੱਕਰ ਨਾ ਵੀ ਇਹਦਾ।
ਅੱਠ ਮੇਰਾ
ਸਾਢੇ ਅੱਠ ਹਜ਼ਾਰ ਰੁਪਇਆ ਕਰ ਦੇ।
ਲੈ ਵੀ ਸਾਢੇ ਅੱਠ ਹੋ ਗਿਆ।
ਬੋਲੋ ਜੀ ਵੀ ਚੱਲਦੇ।
ਸਾਢੇ ਅੱਠ ਕਿਹਦਾ?
ਉਹ ਬਾਈ ਦਾ।
ਸਾਢੇ ਅੱਠ ਇਹਦੇ ਪਾਸ ਸਾਢੇ ਅੱਠ।
ਚਾ ਸੌ ਪਾ ਯਾਰ।
ਛਿਆਸੀ ਸੌ, ਛਿਆਸੀ ਸੌ ਜੋੜੀ ਦਾ। ਨਿਬੜਦਾ ਕੰਮ ਹੁਣ ਨਿਬੜ ਜਾਣਾ।
ਸੌ ਪਾ ਦਿਓ, ਸਤਾਸੀ।
ਸਤਾਸੀ ਸੌ।
ਨੌ ਦੀ ਸਾਡੀ ਹੋ ਗਈ।
ਨੌ ਦੀ।
ਪੂਰੇ ਨੌ ਦੀ ਹੋ ਗਈ। ਲੈ ਬਈ।
ਨੌ ਦੀ ਹੋ ਗਈ। ਨੌ ਹਜ਼ਾਰ ਇੱਕ ਤਮਾਸ਼ਾ ਮੇਲੇ ਦਾ। ਨੌ ਹਜ਼ਾਰ ਖੜੋ ਨਾ, ਨਹੀਂ ਹੋ ਜਾਣਾ ਕੇਸ ਹੋ ਜਾਈ ਪਿਆ। ਨੌ ਹਜ਼ਾਰ।
ਮਗਰ ਪਾਠਾ ਬਾਈ।
ਨੌ ਹਜ਼ਾਰ।
ਬੱਕਰੀ ਆ ਪਾਠਾ ਮਗਰ ਕੀ ਕਰੀ ਜਾਂਦੇ?
ਨੌ ਹਜ਼ਾਰ।
ਪੰਤਾਲੀ ਸੌ ਦੀ ਪਾਠੀ ਆ ਮਗਰ।
ਨੌ ਹਜ਼ਾਰ ਰੁਪਿਆ।
ਕੋਈ ਨਹੀਂ ਫਿਰ।
ਕੋਈ ਚੱਕਰ ਨਹੀਂ।
ਬਾਨਵੇਂ ਸੌ ਕਰਦੇ ਯਾਰ।
ਬਾਨਵੇਂ ਸੌ, ਬਾਨਵੇਂ ਸੌ।
ਹਾਂ ਬਾਬਾ, ਬੋਲ ਵੀ ਤੂੰ ਬਾਬਾ।
ਪਾਲਾ ਤੂੰ ਵਧੀਆ।
ਬਾਨਵੇਂ ਸੌ।
ਪਹਿਲ ਤੇਰੀ ਆ, ਪਹਿਲ ਤੇਰੀ ਆ, ਮੈਂ
ਬਾਨਵੇਂ ਸੌ।
ਆਪਣੇ ਐਂਡ ਨੌ ਤੇ ਕਿਲੋ ਦੀ ਗਾਹ ਵੱਧ ਉਹਨੇ ਬਾਨਵੇਂ ਸੌ ਲਾਦਾ ਅੱਗੇ।
ਮੈਂ ਕੁਛ ਕਮਾ, ਮੈਂ ਕੁਛ ਕਮਾ। ਸਾਢੇ ਨੌ ਜਿਹੜਾ ਮਰਜ਼ੀ ਸਾਢੇ ਨੌ ਫੜਨੀ ਫੜਨੀ।
ਫੜੋ ਵੀ। ਫੜ ਬਈ ਬਾਨਵੇਂ ਸੌ।
ਲੈ ਵੀ ਸਾਢੇ ਨੌ ਸੌ ਦੀ ਕਿ ਸਾਢੇ ਨੌ ਹਜ਼ਾਰ ਦੀ ਕਹਿ, ਸਾਢੇ ਨੌ ਸੌ ਦੀ ਨਾ ਕਹਿ।
ਆ ਲਿਖਾਈ ਕਰਾ ਦੀ ਆ, ਲਿਖਾਈ ਕਰਾ ਦੀ, ਲਿਖਾਈ।
ਸਾਢੇ ਨੌ ਹਜ਼ਾਰ ਦੀ ਲੈ ਬਈ।
ਮੈਂ ਬਾਨਵੇਂ
ਹੋ ਗਈ ਯਾਰ।
ਬਾਨਵੇਂ ਸੌ ਦੀ ਹੋ ਗਈ, ਚੱਕ ਬਈ। ਲੈ ਲੈ ਵੀ ਬਾਨਵੇਂ ਸੌ ਦੀ ਹੋ ਗਿਆ, ਬਾਨਵੇਂ ਸੌ ਦਾ ਸੌਦਾ ਹੋ ਗਿਆ ਬਈ।
ਲਿਖਾਈ ਕਰਾ ਦੇਣਗੇ।
ਹੋਈ ਮਾੜੇ ਸਾਈਡ
ਬਸ ਜਿੰਨੇ ਮਰਜ਼ੀ।
ਲੈ ਵੀ ਬਾਨਵੇਂ ਸੌ ਦਾ ਹੀ ਹੋ ਗਿਆ ਸੌਦਾ। ਬਾਨਵੇਂ ਬਾਨਵੇਂ ਕਹੀ ਜਾਂਦਾ ਜੀ। ਲੈ ਬਈ ਦੋਸਤੋ, ਬਾਨਵੇਂ ਸੌ ਸੌਦਾ ਹੋ ਗਿਆ।
ਹਾਂ, ਪੱਠ ਦਾ ਸੌਦਾ।
ਸੌਦਾ ਪੱਠ ਵਿੱਚ ਨਾ ਵਿੱਚ।
ਹਾਂ, ਹੁਣ ਤੁਸੀਂ ਸੌਦਾ ਹੁਣ ਆਪਦੀ ਮੇਰੇ ਨਾਲ ਪੰਜ ਦੀ ਤੇ ਛੇ।
ਹਾਂ, ਹੁਣ ਪੱਟ ਦਾ ਸੌਦਾ ਕਰ ਲਓ ਤੂੰ ਜੇ ਕਿਸੇ ਨੇ ਖਰੀਦਣੀ ਆ ਤਾਂ। ਤੇ ਬਾਈ ਨੇ ਬਾਨਵੇਂ ਸੌ ਦੀ ਖਰੀਦ ਲਈ।
ਤੋਂ ਛੱਡ ਤੋਂ ਲਿਖਾਈ ਲੈਣੀ ਦੋਨੇ ਮੁਰਗਾ।
ਅੱਛਾ ਚਲੋ।
ਕੋਈ ਨਹੀਂ, ਕੋਈ ਨਹੀਂ, ਮੁੜਿਆ ਆਊਗੀ।
ਸਾਢੇ ਨੌ ਦੀ ਜੋੜੀ ਆ, ਬਾਨਵੇਂ ਸੌ ਦੀ।
ਬਾਨਵੇਂ ਦਾ ਸੌਦਾ ਹੋ ਗਿਆ।
ਨਹੀਂ ਨਹੀਂ, ਬਾਈ ਨੂੰ ਦਵਾਈ, ਬਾਈ ਨੂੰ, ਬਾਈ ਨੂੰ।
ਇਹਨੇ ਬਾਈ ਤੋਂ ਲਈ ਆ, ਲਿਖਾਈ ਵੀ ਇਹਦੀ ਦੋਨੇ ਬਾਚੋਂ।
ਬਾਈ ਨੇ ਲਈ ਆ ਤੇ ਖਾਨ ਸਾਹਿਬ ਨੇ ਵੇਚੀ ਆ ਬਾਨਵੇਂ ਸੌ ਦੀ।
ਇੱਕ ਤਾਂ ਮੇਰੇ ਵਾਲੇ ਨੇ ਗਿਆ।
ਨਹੀਂ ਨਹੀਂ, ਮੇਰੇ ਦੋ ਆ ਬਾਈ।
ਨਾ ਯਾਰ, ਇੱਕ ਬੰਨੇ ਦੇਵਾਂਗੇ ਯਾਰ।
ਬਾਬੇ ਨੂੰ ਪਹਿਲੀ ਵਾਰ ਮੰਡੀ 'ਚ ਦਵਾਈ ਹੈ ਬੱਕਰੀ ਹੈ।
ਲੈ ਦੋਸਤੋ, ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਸਿੱਧੇ ਵਾਲਾ ਬੱਕਰਾ ਮੰਡੀ ਤੇ ਆ ਬੱਕਰੀ ਦਾ ਸੌਦਾ ਹੋਇਆ ਤੇ ਆਪਾਂ ਕਰਦੇ ਆਂ ਬਾਈਆਂ ਨਾਲ ਗੱਲਬਾਤ, ਕਿੰਨੇ ਦੀ ਵੇਚੀ ਹੈ, ਕੀ ਸਾਰੀ ਡਿਟੇਲ ਪੁੱਛਾਂਗੇ, ਕਿਹਨੇ ਖਰੀਦੀ ਆ ਤੇ ਕਿਹੜਾ ਬਾਈ ਵੇਚਣ ਵਾਲਾ ਸੀਗਾ। ਕਿਹਨੇ ਵੇਚੀ ਆ ਬਾਈ?
ਆਪਾਂ ਵਿੱਚ ਜੀ।
ਤੂੰ ਵੇਚੀ ਆ ਗੋਪੀ?
ਹਾਂਜੀ।
ਗੋਪੀ ਨੇ ਵੇਚੀ ਦੋਸਤੋ, ਬਰਗਾੜੀ ਵਾਲੇ ਨੇ। ਕਿੰਨੇ ਸੌਦਾ ਆਇਆ?
ਛੇ ਹਜ਼ਾਰ ਦੀ ਜੀ।
ਛੇ ਹਜ਼ਾਰ ਰੁਪਏ ਦੋਸਤੋ ਸੌਦਾ ਹੋਇਆ। ਆ ਸੀਗੀ ਬੱਕਰੀ ਤੇ ਆਪਾਂ ਖਰੀਦਣ ਵਾਲੇ ਬਾਈ ਨਾਲ ਵੀ ਗੱਲ ਕਰਦੇ ਆਂ।
ਆ ਲੈ ਚੱਲਦੀ ਵੀਡੀਓ ਕਿਤੇ ਕੰਮ ਤੇ ਆਊਗੀ, ਹਾਂ, ਬਾਬੇ ਨੇ ਖਰੀਦੀ ਆ ਜੀ, ਸਤਪਾਲ ਨੇ।
ਖਰੀਦੀ ਕਿਹਨੇ ਆ ਜੀ?
ਚੱਲ ਕੋਈ ਨਹੀਂ, ਚੱਲ ਹੋ ਜਾ, ਕੋਈ ਨਹੀਂ,
ਅੱਛਾ, ਬਾਬੇ ਨੇ ਖਰੀਦੀ ਆ। ਤਾਂ ਕੋਈ ਨਹੀਂ, ਕੋਈ ਨਹੀਂ।
ਆ ਆ ਬਾਬੇ ਨੇ ਲਈ ਹੈ ਜੀ।
ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੋਲੋ।
ਕਿਹੜਾ ਪਿੰਡ ਹੈ? ਭਗਤਾ ਭਾਈ ਕਾ। ਲੈ ਵੀ ਦੋਸਤੋ, ਬਾਬਾ ਜੀ ਭਗਤੇ ਭਾਈ ਕੇ ਤੋਂ ਸਿੱਧੇ ਵਾਲਾ ਬੱਕਰਾ ਮੰਡੀ ਤੇ ਬਾਬੇ ਨੇ ਆ ਬੱਕਰੀ ਖਰੀਦੀ ਆ ਤੇ ਗੋਪੀ ਨੇ ਵੇਚੀ ਆ ਬਰਗਾੜੀ ਵਾਲੇ ਨੇ ਤੇ ਛੇ ਹਜ਼ਾਰ ਰੁਪਏ ਸੌਦਾ ਹੋਇਆ ਦੋਸਤੋ। ਤੇ ਪੈਸੇ ਦੇ ਦੇ ਬਈ?
ਹਾਂਜੀ, ਹੋ ਗਈ।
ਹਾਂ, ਦੇਤੇ ਹੀ ਦੇਤੇ।
ਤੇ ਲਿਖਾਈ ਹੋ ਗਈ?
ਕਰਾ ਦਿੱਤੀ, ਕਰਾ ਦਿੱਤੀ।
ਠੀਕ ਹੈ ਜੀ, ਮਿਹਰਬਾਨੀ ਜੀ।